ਡੰਡੋਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ ਹਾਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਨਾ ਇੱਕ ਨਿਹੰਗ ਸਿੰਘ ਜੀ ਨੇ ਨਾ ਗ੍ਰੰਥੀ ਸਾਹਿਬ ਜੀ ਕੋਲੋਂ ਪੁੱਛਿਆ ਦਰਬਾਰ ਸਾਹਿਬ ਕਿ ਸਾਰੀ ਸੰਗਤ ਇੱਥੇ ਕੀ ਕਰਨ ਆਉਂਦੀ ਹੈ? ਕਹਿੰਦੇ ਸਾਰੀ ਸੰਗਤ ਦਰਸ਼ਨ ਮੇਲੇ ਕਰਨ ਆਈ ਹੈ, ਗੁਰੂ ਸਾਹਿਬ ਦੇ ਦਰਸ਼ਨ ਕਰਨ ਆਈ ਹੈ। ਕਹਿੰਦੇ ਜੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਆਈ ਹੈ ਤੇ ਅੱਖਾਂ ਬੰਦ ਕਿਉਂ ਕਰ ਲੈਂਦੀ ਹੈ ਇੱਥੇ ਆ ਕੇ, ਦਰਸ਼ਨ ਕਿਉਂ ਨਹੀਂ ਕਰਦੀ? ਕਹਿੰਦੇ ਅੱਖਾਂ ਬੰਦ ਕਰਦੀ ਹੈ ਧਿਆਨ ਲਾਉਣ ਲਈ। ਕਹਿੰਦੇ ਨਹੀਂ, ਤੁਸੀਂ ਗੱਲ ਨੂੰ ਪਲਟ ਦਿੱਤਾ। ਤੁਸੀਂ ਸੱਚ ਕਿਉਂ ਨਹੀਂ ਕਹਿੰਦੇ ਕਿ ਦਰਸ਼ਨ ਨਹੀਂ ਕਰਦੀ, ਆਪਣੀ ਦੁਨੀਆ ਦੀ ਆਪਣੀ ਗੱਲਾਂ ਬੋਲਣ ਆਉਂਦੀ ਹੈ। ਅੱਖਾਂ ਬੰਦ ਕਰਕੇ ਧਿਆਨ ਕਰਦੀ ਹੈ ਕਿ ਮੈਂ ਘਰੋਂ ਕੀ ਕੀ ਸੋਚ ਕੇ ਆਈ ਹਾਂ, ਮੈਂ ਕੀ ਕਹਿਣਾ ਹੈ, ਉਹ ਕਹਿੰਦੀ ਹੈ। ਜੇ ਦਰਸ਼ਨ ਕਰ ਲਵੇ ਤੇ ਦਰਸ਼ਨ ਤੇ ਗੁਰੂ ਸਾਹਿਬ ਦੇ ਐਸੇ ਨੇ ਕਿ ਅੰਦਰ ਠੰਡ ਪੈ ਜਾਏ। ਦਰਸ਼ਨ ਤੇ ਐਸੇ ਨੇ ਫਿਰ ਜਿਹੜੀ ਪੰਕਤੀ ਚੱਲ ਰਹੀ ਹੋਏ ਉਹਦੇ ਵਿੱਚ ਹੀ ਮਨ ਜਿਹੜਾ ਹੈ ਉਹ ਰੀਝ ਜਾਏ ਤੇ ਫਿਰ ਮਨ ਉਹੀਓ ਮੰਗਣ ਲੱਗ ਪਵੇ। ਜਿਵੇਂ ਅਗਰ ਨਾਮ ਦੀ ਪੰਕਤੀ ਚੱਲ ਰਹੀ ਹੈ, ਜੇ ਪੰਕਤੀਆਂ ਚੱਲ ਰਹੀਆਂ ਨੇ ਜੀਅਰਾ ਹਰ ਕੇ ਗੁਨਾ ਗਾਓ, ਤੇ ਫਿਰ ਮਹਾਰਾਜ ਕੋਲੋਂ ਗੁਣ ਹੀ ਮੰਗਣ ਲੱਗ ਪਏਗੀ। ਉੱਥੇ ਖੜੀ ਹੋ ਕੇ ਕਹੇਗੀ ਨਾ, ਮਹਾਰਾਜ ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ। ਜੇ ਦਰਸ਼ਨ ਕਰ ਰਹੀ ਹੈ, ਨਾਲ ਸੁਣ ਰਹੀ ਹੈ ਕਿ ਮਹਾਰਾਜ ਕੀ ਕਹਿ ਰਹੇ ਨੇ। ਹੁੰਦਾ ਨਾ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨਾ ਪਰਿਆ ਰੇ। ਕਹਿੰਦੇ ਮੇਰੇ ਮੂਰਖ ਦੀ ਤੇ ਛੋਟੀ ਜਿਹੀ ਗੱਲ ਹੈ, ਮੈਂ ਇੱਕ ਮੂਰਖ, ਮੈਨੂੰ ਤਾਰਨਾ ਕਿਹੜੀ ਵੱਡੀ ਗੱਲ ਹੈ। ਇੱਥੇ ਤੇ ਕਰੋੜਾਂ ਹੀ ਅਪਰਾਧੀ ਪਾਪੀ ਤਰ ਗਏ। ਕਿਵੇਂ ਤਰ ਗਏ? ਜਿਨ੍ਹਾਂ ਨੇ ਗੁਰੂ ਨਾਨਕ ਨੂੰ ਸੁਣਿਆ ਤੇ ਵੇਖਿਆ, ਉਹ ਤਰ ਗਏ। ਅਸੀਂ ਵੇਖਣ ਨੂੰ, ਦਰਸ਼ਨ ਕਰਨ ਨੂੰ ਗੁਰੂ ਰੂਪ ਦਾ ਅੰਤਰ ਵੀ ਧਿਆਨ ਕਹਿੰਦੇ ਹਾਂ, ਪਰ ਇੱਕ ਵਾਰੀ ਗਹਿਰੇ ਸੋਚਣਾ, ਜੇ ਅੰਤਰ ਬਾਹਰ ਇੱਕੋ ਜਾਣਾ ਹੈ, ਉਹ ਤਾਂ ਸਾਰੀ ਅਵਸਥਾਵਾਂ ਹੈ ਨੇ ਕਿ ਘਰ ਬੈਠਿਆਂ ਵੀ ਦਰਸ਼ਨ ਹੋ ਰਹੇ ਨੇ, ਪਰ ਜੇ ਅਸੀਂ ਗੁਰਦੁਆਰਾ ਸਾਹਿਬ ਆਏ ਹਾਂ, ਗੁਰੂ ਘਰ ਆਏ ਹਾਂ ਤੇ ਪ੍ਰਤੱਖ ਦਰਸ਼ਨ ਕਰਨ ਆਏ ਹਾਂ ਮਹਾਰਾਜ ਦੇ, ਮਹਾਰਾਜ ਦੀ ਦੇਹ ਦੇ ਪ੍ਰਤੱਖ ਦਰਸ਼ਨ ਕਰਨ ਆਏ ਹਾਂ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਇਹ ਪ੍ਰਗਟ ਗੁਰਾਂ ਕੀ ਦੇਹ ਦੇ ਪ੍ਰਤੱਖ ਦਰਸ਼ਨ ਕਰਨ ਆਏ ਹਾਂ। ਜੇ ਦਰਸ਼ਨ ਹੀ ਨਾ ਕਰੀਏ, ਅੱਖਾਂ ਮੀਚ ਕੇ ਬੈਠੇ ਰਹੀਏ, ਫਿਰ ਕੀ ਲਾਭ ਹੋਇਆ?
ਅਸੀਂ ਜਾਂ ਤਾਂ ਫਿਰ ਇਹਨਾਂ ਨੂੰ ਪ੍ਰਗਟ ਗੁਰਾਂ ਕੀ ਦੇਹ ਸਮਝਿਆ ਨਹੀਂ ਹੈ, ਅੰਦਰ ਪ੍ਰੇਮ ਨਾਲ ਮੰਨਿਆ ਨਹੀਂ ਹੈ, ਤੇ ਇਹ ਕਰਕੇ ਮਨ ਵਿੱਚ ਕੁਝ ਹੋਰ ਹੀ ਦਰਸ਼ਨ ਕਰ ਰਹੇ ਹੁੰਦੇ ਆ। ਇੱਕ ਵਾਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨਾ ਬਾਠ ਸਾਹਿਬ ਗਏ ਸ਼੍ਰੀ ਚੰਦ ਜੀ ਨੂੰ ਦਰਸ਼ਨ ਕਰਨ, ਮਿਲਣ। ਹੋਰ ਵੀ ਗੁਰੂ ਸਾਹਿਬਾਨਾਂ ਦਾ ਜ਼ਿਕਰ ਆਉਂਦਾ ਇਤਿਹਾਸ ਵਿੱਚ, ਛੇਵੇਂ ਪਾਤਸ਼ਾਹ ਵੀ ਗਏ ਸੀ। ਜਦੋਂ ਗਏ ਦਰਸ਼ਨ ਕਰਨ ਨੂੰ, ਮਿਲਣ ਵਾਸਤੇ, ਤੇ ਸ਼੍ਰੀ ਚੰਦ ਜੀ ਆਪਣੀ ਸਮਾਧੀ ਵਿੱਚ ਲੀਨ ਸੀ। ਉਹ ਨਿਰਾਕਾਰ ਨਿਰਗੁਣ ਪਰਮਾਤਮਾ ਦੀ ਸਮਾਧੀ ਵਿੱਚ ਇੱਕ ਰਸ ਲੀਨ ਸੀ। ਤੇ ਮਹਾਰਾਜ ਨੇ ਉਹ ਜਿਹੜੀ ਸਮਾਧੀ ਹੈ ਨਾ, ਉਥਾਨ ਨਹੀਂ ਕਰਾਈ, ਜਗਾਇਆ ਨਹੀਂ ਸਮਾਧੀ ਵਿੱਚੋਂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਉੱਤੇ ਖੜੇ ਹੋ ਕੇ ਇੰਤਜ਼ਾਰ ਕਰਨ ਲੱਗ ਗਏ ਕਿ ਆਪ ਹੀ ਜਦੋਂ ਸਮਾਧੀ 'ਚ ਉੱਠਣਗੇ ਤੇ ਮੁਲਾਕਾਤ ਹੋਏਗੀ। ਜਦੋਂ ਸਮਾਧੀ 'ਚ ਉੱਠੇ, ਜਾਗ ਆਈ, ਦੇਖਿਆ ਗੁਰੂ ਅਰਜਨ ਦੇਵ ਮਹਾਰਾਜ ਪ੍ਰਤੱਖ ਖੜੇ ਨੇ। ਇੱਕਦਮ ਆਦਰ ਸਤਿਕਾਰ ਲਈ ਖੜੇ ਹੋਏ ਬਾਬਾ ਸ਼੍ਰੀ ਚੰਦ ਜੀ ਤੇ ਕਿਹਾ, ਤੁਸੀਂ ਮੈਨੂੰ ਜਗਾਇਆ ਕਿਉਂ ਨਹੀਂ ਸਮਾਧੀ ਵਿੱਚੋਂ? ਤੇ ਕਹਿੰਦੇ ਕਿ ਮੈਂ ਕਿਹਾ ਤੁਸੀਂ ਇੱਕ ਰਸ ਪ੍ਰੇਮ ਵਿੱਚ ਸਮਾਧੀ ਵਿੱਚ ਲੀਨ ਹੋ ਅਕਾਲ ਪੁਰਖ ਵਾਹਿਗੁਰੂ ਜੀ ਦੇ, ਤੇ ਜਦੋਂ ਤੁਸੀਂ ਜਾਗੋਗੇ ਤਾਂ ਸਹੀ। ਕਹਿੰਦੇ ਮਹਾਰਾਜ, ਅੱਖਾਂ ਮੀਟ ਕੇ ਵੀ ਸਮਾਧੀ ਵਿੱਚ ਵੀ ਤੁਹਾਡੇ ਹੀ ਦਰਸ਼ਨ ਕਰ ਰਿਹਾ ਸੀ, ਉੱਥੇ ਵੀ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਤੁਹਾਡੇ ਦਰਸ਼ਨ ਕਰ ਰਿਹਾ ਸੀ, ਪਰ ਜੇ ਤੁਸੀਂ ਆਪ ਪ੍ਰਤੱਖ ਆਏ ਹੋ ਤੇ ਇਹ ਮੇਰੇ ਕੋਲ ਆਦਰ ਸਤਿਕਾਰ ਨਹੀਂ ਹੋਇਆ। ਇਹ ਗੱਲ ਠੀਕ ਨਹੀਂ, ਜੇ ਤੁਸੀਂ ਆਪ ਪ੍ਰਤੱਖ ਆਏ ਹੋ ਤੇ ਮੈਂ ਅੱਖਾਂ ਮੀਟ ਕੇ ਬੈਠਾ ਰਵਾਂ, ਮੈਂ ਸਮਾਧੀ ਵਿੱਚ ਲੀਨ ਰਵਾਂ। ਮੈਨੂੰ ਬਣ ਆਂਦਾ ਸੀ ਮੈਂ ਆਪ ਦਾ ਆਦਰ ਸਤਿਕਾਰ ਕਰਦਾ, ਆਪ ਦੇ ਪ੍ਰਤੱਖ ਦਰਸ਼ਨ ਜੇ ਤੁਸੀਂ ਕਿਰਪਾ ਕਰਕੇ ਦੇਣ ਆਏ ਹੋ, ਉਹ ਦਰਸ਼ਨਾਂ ਦਾ ਲਾਭ ਲੈਂਦਾ। ਫਿਰ ਕੀ ਕਿਹਾ? ਕਹਿੰਦੇ ਜਿੱਥੇ ਗੁਰੂ ਅਰਜਨ ਦੇਵ ਜੀ ਨੇ ਇੰਤਜ਼ਾਰ ਕੀਤਾ ਸੀ, ਉੱਥੇ ਗੁਰੂ ਅਰਜਨ ਦੇਵ ਜੀ ਦਾ ਯਾਦਗਾਰ ਸਥਾਨ ਬਣਾਤਾ। ਉੱਥੇ ਵੀ ਅੱਜ ਤੁਸੀਂ ਜਾਓਗੇ ਨਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ। ਬਾਬਾ ਸ਼੍ਰੀ ਚੰਦ ਜੀ ਦੇ ਸਥਾਨ ਤੇ ਵੀ ਹੈ ਜਿੱਥੇ ਤਪ ਕਰਦੇ ਸੀ, ਤੇ ਜਿੱਥੇ ਗੁਰੂ ਅਰਜਨ ਦੇਵ ਮਹਾਰਾਜ ਨੇ ਖੜੇ ਹੋ ਕੇ ਇੰਤਜ਼ਾਰ ਕੀਤਾ, ਉੱਥੇ ਵੀ ਮਹਾਰਾਜ ਦਾ ਪ੍ਰਕਾਸ਼ ਹੈ। ਤੇ ਕਿਹਾ ਜਦੋਂ ਇੱਥੇ ਆ ਕੇ ਪਹਿਲੇ ਦਰਸ਼ਨ ਦੀਦਾਰ ਕਰਨਗੇ ਗੁਰੂ ਸਾਹਿਬ ਦੇ, ਮੱਥਾ ਟੇਕਣਗੇ, ਫਿਰ ਮੇਰੇ ਸਥਾਨ ਤੇ ਆਣਗੇ, ਯਾਤਰਾ ਪੂਰੀ ਹੋਏਗੀ, ਨਹੀਂ ਤੇ ਯਾਤਰਾ ਪੂਰੀ ਨਹੀਂ ਹੋਏਗੀ। ਮੈਂ ਯਾਤਰਾ ਮੰਨਾਂਗਾ ਨਹੀਂ, ਕਿ ਮੇਰੇ ਕੋਲੋਂ ਭੁੱਲ ਹੋ ਗਈ ਹੈ, ਮੈਂ ਪ੍ਰਤੱਖ ਜਿਹੜੇ ਨੇ ਉਹ ਦਰਸ਼ਨ ਨਹੀਂ ਕੀਤੇ। ਮਾਤਾ ਸਾਹਿਬ ਦੇਵਾਂ ਜੀ ਪ੍ਰਤੱਖ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਸ਼ਨ ਕਰਦੇ ਸੀ, ਪ੍ਰਤੱਖ ਦਰਸ਼ਨ ਕਰਦੇ ਸੀ ਨਾ, ਫਿਰ ਪ੍ਰਸ਼ਾਦਾ ਛਕਦੇ ਸੀ। ਜੇ ਅਸੀਂ ਕਹੀਏ ਕਿ ਉਹਨਾਂ ਨੂੰ ਕਿਹਾ ਅੱਖਾਂ ਬੰਦ ਕਰਕੇ ਦਰਸ਼ਨ ਨਹੀਂ ਹੁੰਦੇ ਸੀ, ਇੰਜ ਮੰਨ ਸਕਦੇ ਹਾਂ ਕਿ ਦਰਸ਼ਨ ਨਹੀਂ ਹੁੰਦੇ ਸੀ ਅੱਖਾਂ ਬੰਦ ਕਰਕੇ? ਉਹ ਤੇ ਹਰ ਸਮੇਂ ਗੁਰੂ ਸਾਹਿਬ ਦੇ ਧਿਆਨ ਵਿੱਚ ਰਹਿੰਦੇ ਸੀ, ਪਰ ਫਿਰ ਵੀ ਪ੍ਰਤੱਖ ਦਰਸ਼ਨ ਨੂੰ ਇੰਨਾ ਅਮੋਲਕ ਸਮਝਦੇ ਸੀ, ਜਦ ਤੱਕ ਦਰਸ਼ਨ ਨਾ ਹੋਣ ਮੈਂ ਪ੍ਰਸ਼ਾਦਾ ਨਹੀਂ ਛਕਦੀ, ਮੈਂ ਅੰਨ ਦਾ ਦਾਣਾ ਮੂੰਹ 'ਚ ਨਹੀਂ ਪਾਉਂਦੀ। ਬਾਬਾ ਸ਼੍ਰੀ ਚੰਦ ਜੀ ਨੇ ਵੀ ਕੀ ਦੱਸਿਆ ਕਿ ਪ੍ਰਤੱਖ ਦਰਸ਼ਨ ਜਿਹੜੇ ਨੇ ਉਹ ਪਹਿਲਾਂ ਨੇ, ਜੇ ਮਹਾਰਾਜ ਆਪ ਆਏ ਨੇ ਦਰਸ਼ਨ ਦੇਣ।
ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਜਦੋਂ ਸੰਗਤ ਵਿੱਚ ਬੈਠੇ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ ਅੰਮ੍ਰਿਤ ਵੇਲੇ, ਜਦੋਂ ਸੁਖਮਨੀ ਸਾਹਿਬ ਦੀ ਬਾਣੀ ਦਾ ਹਲੇ ਮਹਾਰਾਜ ਨੇ ਉਚਾਰਨ ਕਰਨਾ ਹੈ, ਮਹਾਰਾਜ ਨੇ ਬਖਸ਼ਿਸ਼ ਕਰਨੀ ਹੈ, ਉਸ ਸਵੇਰ ਵੀ, ਉਸ ਵੱਡੀ ਸਵੇਰ ਵੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਧੰਨ ਗੁਰੂ ਅਰਜਨ ਦੇਵ ਜੀ ਪਾਸੋਂ ਮੰਗਦੇ ਨੇ, ਮਹਾਰਾਜ ਆਪ ਜੀ ਦੇ ਦਰਸ਼ਨਾਂ 'ਚ ਇੰਨਾ ਸੁੱਖ ਹੈ, ਇਹਨਾਂ ਦਰਸ਼ਨਾਂ ਤੋਂ ਕਦੀ ਵੀ ਵਾਂਝੇ ਨਾ ਕਰਿਆ ਜੇ, ਕਦੀ ਵੀ ਦੂਰ ਨਾ ਕਰਿਆ ਜੇ, ਇੰਨਾ ਸੁੱਖ ਹੈ ਆਪ ਜੀ ਦੇ ਦਰਸ਼ਨਾਂ 'ਚ, ਪ੍ਰਤੱਖ ਦਰਸ਼ਨਾਂ 'ਚ। ਹੁਣ ਅਸੀਂ ਵਿਚਾਰ ਕਰੀਏ, ਜੇ ਅਸੀਂ ਅੱਖਾਂ ਬੰਦ ਕਰਕੇ ਮਹਾਰਾਜ ਦੇ ਸ਼ਬਦ ਵਿੱਚ ਧਿਆਨ ਜੋੜਦੇ ਹਾਂ ਤੇ ਉਹ ਵੀ ਭਲਾ ਹੈ, ਪਰ ਮਹਾਰਾਜ ਦੇ ਪ੍ਰਤੱਖ ਦਰਸ਼ਨ ਵੀ ਕਰਿਆ ਕਰੀਏ। ਅਸੀਂ ਹਰ ਸਮੇਂ ਅੱਖਾਂ ਬੰਦ ਕਰਕੇ, ਖਾਸ ਕਰ ਜਦੋਂ ਮਹਾਰਾਜ ਦੀ ਰਸਨਾ ਅੰਮ੍ਰਿਤ ਬੋਲਦੀ, ਗੁਰ ਰਸਨਾ ਅੰਮ੍ਰਿਤ ਬੋਲਦੀ, ਹਰ ਨਾਮ ਸੁਹਾਵੀ, ਹਰ ਦਾ ਨਾਮ ਜਿਹੜਾ ਸੋਹਣਾ ਜਿਹੜਾ ਰਸਨਾ ਜਦੋਂ ਬੋਲਦੀ ਹੈ ਮਹਾਰਾਜ ਦੀ, ਹੁਕਮਨਾਮਾ ਅਸੀਸ ਦੀ ਜਾਂ ਮਹਾਵਾਕ ਅਸੀਂ ਕਹਿੰਦੇ ਹਾਂ, ਉਸ ਸਮੇਂ ਖਾਸ ਕਰਕੇ ਸਾਵਧਾਨ ਇਕਾਗਰਚੀਤ ਹੋ ਕੇ ਮਹਾਰਾਜ ਦੇ ਦਰਸ਼ਨ ਕਰਕੇ ਹੁਕਮਨਾਮਾ ਸਭ ਸਿਮਰਨ ਕਰੀਏ। ਕਿ ਜਦੋਂ ਮਹਾਰਾਜ ਬੋਲ ਰਹੇ ਨੇ ਪ੍ਰਤੱਖ, ਜਦੋਂ ਪ੍ਰਤੱਖ ਮਹਾਰਾਜ ਬੋਲ ਰਹੇ ਨੇ, ਅਸੀਂ ਮੰਨ ਰਹੇ ਹਾਂ ਕਿ ਮਹਾਰਾਜ ਦਾ ਹੁਕਮਨਾਮਾ ਹੈ, ਮਹਾਰਾਜ ਦੀ ਰਸਨਾ ਬੋਲ ਰਹੀ ਹੈ, ਇਹ ਮਹਾਰਾਜ ਵੱਲੋਂ ਹੁਕਮ ਜਾਰੀ ਹੋਇਆ ਹੈ। ਖਾਸ ਕਰ ਉਸ ਸਮੇਂ ਤਾਂ ਪ੍ਰਤੱਖ ਮਹਾਰਾਜ ਵੱਲ ਦੇਖੀਏ। ਜਦੋਂ ਕੋਈ ਗੱਲ ਕਰ ਰਿਹਾ ਹੋਏ ਉਹਦੇ ਵੱਲ ਵੇਖੋ ਹੀ ਨਾ, ਅੱਖਾਂ ਬੰਦ ਕਰਕੇ ਬੈਠੇ ਰਹੋ, ਤੇ ਮੈਨੂੰ ਕੀ ਲੱਗੇਗਾ ਮੇਰੀ ਗੱਲ ਤੇ ਨਹੀਂ ਸੁਣ ਰਹੇ, ਤੁਹਾਡਾ ਧਿਆਨ ਕਿਤੇ ਹੋਰ ਹੈ, ਮੇਰੀ ਸੁਣ ਨਹੀਂ ਰਹੇ ਨਾ। ਤੇ ਗੁਰੂ ਸਾਹਿਬ ਨਾਲ, ਗੁਰੂ ਸਾਹਿਬ ਬੋਲ ਰਹੇ ਹੋਣ, ਦੱਸ ਰਹੇ ਹੋਣ, ਤੇ ਅਸੀਂ ਵੇਖਿਆ ਹੀ ਨਾ, ਜਦ ਕਿ ਅਸੀਂ ਵੰਦਨਾ ਪਹਿਲੇ ਕੀਤੀ ਹੋਏ, ਜਿਸ ਡਿਠੈ ਸਭ ਦੁੱਖ ਜਾਏ, ਮਲ ਜਨਮ ਜਨਮ ਦੀ ਕੱਟੀਐ। ਅਸੀਂ ਕਹੀ ਹੋਏ ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਤੇ ਜਦੋਂ ਮਹਾਰਾਜ ਦੇਖਣ ਲੱਗਣ, ਅਸੀਂ ਅੱਖਾਂ ਹੀ ਬੰਦ ਕਰ ਲਈਏ, ਅਸੀਂ ਦੇਖੀਏ ਹੀ ਨਾ ਮਹਾਰਾਜ ਵੱਲ। ਕਹਿਣ ਤੋਂ ਭਾਵ ਏ ਜਦੋਂ ਮਹਾਰਾਜ ਦੇ ਵਸਤਰ ਵੀ ਪਰੇ ਹੋ ਜਾਂਦੇ ਨੇ, ਹੁਕਮਨਾਮਾ ਅਸੀਸ ਹੋ ਰਹੀ ਹੁੰਦੀ ਹੈ, ਉਸ ਸਮੇਂ ਤੇ ਮਹਾਰਾਜ ਦੇ ਪ੍ਰਤੱਖ ਦਰਸ਼ਨ ਹੋ ਰਹੇ ਹੁੰਦੇ ਨੇ, ਉਸ ਸਮੇਂ ਦਰਸ਼ਨ ਕਰਨੇ ਬਣ ਆਉਂਦੇ ਨੇ। ਸੋ ਧੰਨ ਗੁਰੂ ਸਾਬਾਸ ਹੈ, ਉਸ ਗੁਰੂ ਨੂੰ ਦੀ ਸਿਫਤ ਕਰਨੀ ਚਾਹੀਦੀ ਹੈ। ਸੋ ਧੰਨ ਗੁਰੂ ਸਾਬਾਸ ਹੈ, ਉਸ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਕਿਹੜੇ ਗੁਰੂ ਦੀ? ਹਰ ਦੇ ਸੁਨੇਹਾ, ਜਿਹੜਾ ਪਰਮਾਤਮਾ ਦਾ ਸੁਨੇਹਾ ਦਿੰਦਾ ਹੈ। ਸੋ ਧੰਨ ਗੁਰੂ ਸਾਬਾਸ ਹੈ, ਹਰ ਦੇ ਸੁਨੇਹਾ, ਜਿਹੜਾ ਪਰਮਾਤਮਾ ਦਾ ਸੁਨੇਹਾ ਦਿੰਦਾ ਹੈ ਗੁਰੂ, ਉਸ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਜਿਹਦੇ ਕੋਲ ਪਰਮਾਤਮਾ ਦਾ ਸੁਨੇਹਾ ਹੈ, ਉਹ ਸੁਨੇਹਾ ਉਹੀ ਲੈ ਕੇ ਆਉਂਦਾ ਜਿਹਦੀ ਆਪਣੀ ਮੁਲਾਕਾਤ ਹੋਈ ਹੋਏ। ਜੇ ਮੈਂ ਕਿਸੇ ਦਾ ਸੁਨੇਹਾ ਤੁਹਾਨੂੰ ਦੇ ਰਹੀ ਹਾਂ, ਇਹਦਾ ਮਤਲਬ ਮੈਂ ਉਹਨੂੰ ਮਿਲ ਕੇ ਆਈ ਹਾਂ, ਪ੍ਰਤੱਖ ਮਿਲ ਕੇ ਆਈ ਹਾਂ ਤੇ ਸੁਨੇਹਾ ਮੇਰੇ ਪਾਸ ਹੈ, ਮੈਂ ਤੁਹਾਨੂੰ ਦੱਸ ਰਹੀ ਹਾਂ। ਤੇ ਆਪ ਧੰਨ ਗੁਰੂ ਨਾਨਕ ਪਾਤਸ਼ਾਹ ਆਪਣੇ ਨਿਰਾਕਾਰ ਰੂਪ ਦਾ ਸੁਨੇਹਾ ਸਗੁਣ ਰੂਪ ਹੋ ਕੇ ਤੁਹਾਨੂੰ ਸੁਣਾ ਰਹੇ ਨੇ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਤੇ ਜਿਹੜੇ ਗੁਰੂ ਪਾਸ ਸੁਨੇਹਾ ਹੀ ਨਾ ਹੋਏ, ਉਹ ਸੁਨੇਹਾ ਕਿਸੇ ਹੋਰ ਦਾ ਹੋਏ, ਬਾਣੀ ਸੁਨੇਹਾ ਜਿਹੜਾ ਧੁਰ ਕੀ ਬਾਣੀ, ਉਹ ਗੁਰੂ ਨਾਨਕ ਸਾਹਿਬ ਚਿੱਠੀ ਲੈ ਕੇ ਆਏ ਹੋਣ, ਸੁਣਾਉਣ ਵਾਲਾ ਕਹੇ ਮੈਂ ਗੁਰੂ ਹਾਂ, ਉਹਦੇ ਕੋਲ ਤੇ ਸੁਨੇਹਾ ਹੈ ਹੀ ਨਹੀਂ, ਉਹ ਤੇ ਮਿਲ ਕੇ ਹੀ ਨਹੀਂ ਆਇਆ, ਉਹ ਤੇ ਸੁਣਿਆ ਸੁਣਾਇਆ ਸੁਨੇਹਾ ਦੱਸ ਰਿਹਾ ਹੈ। ਉਸ ਗੁਰੂ ਪਾਸੋਂ ਵੀ ਸਾਵਧਾਨ ਰਹਿਣਾ। ਪੂਰਾ ਗੁਰ ਅਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਉਸ ਪੂਰੇ ਗੁਰੂ ਨਾਨਕ ਦੇ ਗੁਣ ਗਾਣੇ ਨੇ ਜਿਹਦੇ ਪਾਸ ਸੁਨੇਹਾ ਹੈਗਾ ਹੈ। ਸੋ ਧੰਨ ਗੁਰੂ ਸਾਬਾਸ ਹੈ ਹਰ ਦੇ ਸੁਨੇਹਾ। ਜਿਹਦੇ ਕੋਲ ਸੁਨੇਹਾ ਨਹੀਂ, ਸੁਨੇਹਾ ਕਿਸੇ ਹੋਰ ਦਾ ਸੁਣਾਉਂਦਾ ਹੈ, ਉਹਦੇ ਕੋਲ ਫਿਰ ਜਾਣ ਦਾ ਕੀ ਫਾਇਦਾ? ਉਹ ਤੇ ਮਿਲਿਆ ਹੀ ਨਹੀਂ ਹੋਇਆ, ਉਹਦੇ ਪਾਸ ਸੁਨੇਹਾ ਹੀ ਨਹੀਂ ਹੈ। ਅੱਗੇ ਮਹਾਰਾਜ ਕਹਿੰਦੇ ਹੋ ਵਿਕਸ ਖਿੜ ਖਿੜ ਵਿਗਸਿਆ। ਮਹਾਰਾਜ ਕਹਿੰਦੇ ਨੇ, ਨਹੀਂ ਇਹ ਪੰਕਤੀ ਕੱਢਣਾ, ਸੋ ਧੰਨ ਗੁਰੂ ਸਾਬਾਸ ਹੈ ਹਰ ਦੇ ਸੁਨੇਹਾ। ਕਹਿੰਦੇ ਗੁਰ ਸਤਿਗੁਰ ਦੇਹਾ, ਜਿਹੜੇ ਸਤਿਗੁਰੂ ਦੀ ਦੇਹ ਹੁੰਦੀ ਹੈ ਨਾ, ਉਹਦਾ ਦਰਸ਼ਨ ਕਰਕੇ ਜਿਹੜਾ ਨਾ ਅਸੀਂ ਜਿਹੜੇ ਨਾ ਖਿੜ ਪੈਂਦੇ ਹਾਂ। ਜੇ ਅਸੀਂ ਜਾਣੀਏ ਸ਼ਬਦ ਗੁਰੂ ਦਾ ਹੀ ਅਸੀਂ ਕਰਨਾ ਹੈ। ਹੋ ਵੇਖ ਵੇਖ ਗੁਰੂ ਵਿਗਸਿਆ, ਹੋ ਵੇਖ ਵੇਖ, ਮੈਂ ਜਿਹੜਾ ਹੈ ਗੁਰੂ ਜੀ ਦੇ ਦਰਸ਼ਨ ਵੇਖ ਵੇਖ ਕੇ ਖਿੜ ਪੈਂਦਾ। ਹੋ ਵੇਖ ਵੇਖ ਗੁਰੂ ਵਿਗਸਿਆ ਗੁਰ ਸਤਿਗੁਰ ਦੇਹਾ। ਇਹ ਪੰਕਤੀ ਦੀ ਖੋਜ ਮਹਾਰਾਜ ਕੋਲੋਂ ਪੁੱਛ ਕੇ ਤਾਂ ਕੀਤੀ ਵੀ ਅਗਰ ਸਾਡੇ ਮਨ 'ਚ ਸ਼ੰਕਾ ਹੋ ਜਾਏ ਕਿ ਸਤਿਗੁਰੂ ਦੀ ਦੇਹ ਦੀ ਅਸੀਂ ਜਿਹੜਾ ਹੈ ਉਹਨੂੰ ਦੇਖ ਕੇ ਕਿਵੇਂ ਵਿਗਸ ਸਕਦੇ ਹਾਂ। ਅਸੀਂ ਸਿਰਫ ਕੀਰਤਨ ਰਾਹੀਂ ਜਿਹੜਾ ਸ਼ਬਦ ਸੁਣ ਰਹੇ ਹਾਂ ਉਹਨੂੰ ਸੁਣ ਕੇ ਖਿੜਾਂਗੇ, ਅੰਤਰ ਧਿਆਨ ਕਰਕੇ ਖਿੜਾਂਗੇ। ਤੇ ਮਹਾਰਾਜ ਦੀ ਪੰਕਤੀਆਂ ਕੀ ਕਹਿ ਰਹੀਆਂ ਨੇ? ਹੋ ਵੇਖ ਵੇਖ ਗੁਰੂ ਵਿਗਸਿਆ, ਮੈਂ ਆਪਣੇ ਗੁਰੂ ਨੂੰ ਵੇਖ ਵੇਖ ਕੇ ਖਿੜ ਪਿਆ, ਖੁਸ਼ ਹੋ ਪਿਆ। ਕਿਹੜੇ ਗੁਰੂ ਨੂੰ? ਉਹਦੀ ਗੁਰੂ ਦੀ ਦੇਹ ਨੂੰ ਵੀ, ਗੁਰ ਸਤਿਗੁਰ ਦੇਹਾ, ਗੁਰੂ ਸਤਿਗੁਰੂ ਮਹਾਰਾਜ ਦੀ ਦੇਹ ਨੂੰ ਦੇਖ ਦੇਖ ਕੇ ਖਿੜ ਪਿਆ ਵੀ ਐਡੀ ਸੋਹਣੀ ਦੇਹ ਹੈ ਮੇਰੀ ਮਹਾਰਾਜ ਦੀ। ਫਿਰ ਅਗਲੀ ਪੰਕਤੀ ਹੈ, ਗੁਰ ਰਸਨਾ ਅੰਮ੍ਰਿਤ ਬੋਲਦੀ ਹਰ ਨਾਮ ਸੁਹਾਵੀ। ਇਹ ਗੁਰੂ ਸਤਿਗੁਰੂ ਦੀ ਦੇਹ ਹੈ। ਤੇ ਅਸੀਂ ਪਹਿਲੇ ਕੀ ਵਿਚਾਰ ਕੀਤੀ, ਇਹ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਇਹ ਪ੍ਰਗਟ ਗੁਰਾਂ ਕੀ ਦੇਹ ਨੇ ਮਹਾਰਾਜ। ਤੇ ਫਿਰ ਇੱਥੇ ਕੀ ਕਹਿ ਰਹੇ ਨੇ? ਹੋ ਵੇਖ ਵੇਖ ਗੁਰੂ ਵਿਗਸਰਿਆ ਗੁਰ ਸਤਿਗੁਰ ਦੇਹਾ। ਗੁਰੂ ਸਤਿਗੁਰੂ ਦੀ ਦੇਹ ਨੂੰ ਵੇਖ ਵੇਖ ਕੇ ਵਿਗਸਣਾ। ਇਹ ਮਹਾਰਾਜ ਸਾਨੂੰ ਜੁਗਤ ਦੱਸ ਰਹੇ ਨੇ। ਜੇ ਅਸੀਂ ਆ ਕੇ ਦੇਹ ਦੇ ਦਰਸ਼ਨ ਹੀ ਨਾ ਕਰੀਏ, ਜਿਹੜੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਦੇ ਦਰਸ਼ਨ ਕਰਨ ਨਾਲ ਇਹ ਪੰਕਤੀਆਂ ਆਉਂਦੀਆਂ ਕਿ ਉਹਨਾਂ ਦੀ ਐਸੀ ਅੰਮੇ ਦ੍ਰਿਸ਼ਟ ਸੀ, ਹਰੇ ਅਗ ਸਕਲ ਪਾਪ ਮਲ, ਸਾਰੇ ਜਿਹੜੇ ਪਾਪ ਕੀਤੇ ਨੇ ਮਲ ਲਗਾਈ ਹੋਈ ਹੈ ਉਹ ਦੂਰ ਹੋ ਜਾਂਦੀ ਜਦੋਂ ਅੰਮ੍ਰਿਤ ਦ੍ਰਿਸ਼ਟ ਉਹਨਾਂ ਦੀ ਪੈਂਦੀ ਹੈ। ਤੇ ਜਦੋਂ ਅੰਮ੍ਰਿਤ ਦ੍ਰਿਸ਼ਟ ਪੈਣ ਦਾ ਸਮਾਂ ਹੈ ਤੇ ਅਸੀਂ ਆਪਣੇ ਨੇਤਰ ਹੀ ਬੰਦ ਕਰ ਲੈਂਦੇ ਹਾਂ।
ਭਗਤ ਫਰੀਦ ਜੀ ਕਹਿੰਦੇ, ਇਹ ਦੋਇ ਨੈਣਾ ਮਤ ਛੂਓ, ਫਿਰ ਦੇਖਣ ਕੀ ਆਸ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਇਹ ਨੇਤਰੋ ਮੇਰਿਓ, ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖਿਓ ਕੋਈ। ਕਹਿੰਦੇ, ਸੰਤੈ ਚਰਨ ਹਮਾਰੋ ਮਾਥਾ, ਨੈਣ ਦਰਸ ਤਨ ਧੂਰ ਪਰੋ। ਨੈਣਾਂ ਨਾਲ ਮੈਂ ਦਰਸ਼ਨ ਕਰਾਂ ਤੇ ਮੇਰੇ ਜਿਹੜੇ ਸਰੀਰ ਤੇ ਉਹ ਤੁਹਾਡੀ ਧੂੜ ਪਵੇ, ਮੱਥਾ ਮੇਰਾ ਤੁਹਾਡੇ ਚਰਨਾਂ ਵਿੱਚ ਲੱਗਿਆ ਹੋਏ, ਤੇ ਨੈਣਾਂ ਨਾਲ ਫਿਰ ਦਰਸ਼ਨ ਕਰਨੇ ਨੇ ਮਹਾਰਾਜ ਦੇ। ਇਹ ਜੁਗਤ ਹੈ ਕਿ ਇਹ ਨੈਣਾਂ ਨਾਲ ਜਦੋਂ ਦਰਸ਼ਨ ਕਰਦੇ ਆ ਨਾ ਤੇ ਭਾਵਨਾ ਬਣਦੀ ਹੈ। ਇੱਕ ਤੇ ਪ੍ਰਤੱਖ ਗੁਰੂ ਸਾਹਿਬ ਦੇ ਦਰਸ਼ਨ ਹੋ ਰਹੇ ਨੇ, ਇੱਕ ਸਾਡੀ ਭਾਵਨਾ ਬਣ ਰਹੀ ਹੈ, ਇੱਕ ਸਾਡੀ ਅਗਰ ਅਵਸਥਾ ਨਹੀਂ ਹੈ ਨਾ ਅੰਤਰ ਗੁਰੂ ਆਰਾਧਨਾ ਦੀ, ਮਨ ਭਟਕਦਾ ਹੈ, ਤੇ ਇੱਥੇ ਸਿੱਧੇ ਦਰਸ਼ਨ ਕਰਨ ਨਾਲ ਮਨ ਭਟਕਦਾ ਨਹੀਂ ਹੈ, ਗੁਰੂ ਸਾਹਿਬ ਤੇ ਟਿਕਣ ਦਾ ਜ਼ਿਆਦਾ ਯਤਨ ਹੋ ਜਾਂਦਾ ਹੈ। ਜਦੋਂ ਸਾਡੀ ਸੁਰਤ ਫਿਰ ਜ਼ਿਆਦਾ ਟਿਕੇਗੀ ਜਦੋਂ ਮਹਾਰਾਜ ਦੇ ਪ੍ਰਤੱਖ ਦਰਸ਼ਨ ਕਰਾਂਗੇ। ਅੰਦਰ ਜਦੋਂ ਅੱਖਾਂ ਬੰਦ ਕਰਦੇ ਹਾਂ ਤੇ ਧਿਆਨ ਕਿਤੇ ਹੋਰ ਚਲਾ ਜਾਂਦਾ ਹੈ ਜਾਂ ਫਿਰ ਕਿਤੇ ਹੋਰ ਦੇਖਣ ਲੱਗ ਜਾਂਦੇ ਹਾਂ, ਆਪਣੀ ਪੰਕਤੀ ਤੋਂ, ਗੁਰੂ ਸਾਹਿਬ ਦੇ ਵਚਨਾਂ ਤੋਂ ਜਲਦੀ ਉਰੇ ਪਰੇ ਹੋ ਜਾਂਦੇ ਹਾਂ। ਪਰ ਪ੍ਰਤੱਖ ਦਰਸ਼ਨ ਕਰਨ ਨਾਲ ਸਾਡੇ ਜਿਹੜੇ ਪਾਪ ਕਰਮ ਨੇ ਉਹ ਵੀ ਨਸ਼ਟ ਹੁੰਦੇ, ਜਦੋਂ ਮਹਾਰਾਜ ਦੀ ਅਮਿਓ ਦ੍ਰਿਸ਼ਟ ਸਾਡੇ ਤੇ ਪੈ ਰਹੀ ਹੈ। ਸਾਇੰਟਿਸਟ ਭਾਰਦਵਾਜ, ਜਿਨ੍ਹਾਂ ਨੇ ਬੜੇ ਹੀ ਜਗ੍ਹਾ ਤੇ ਸਟੇਜਾਂ ਤੇ ਜਾ ਕੇ ਮਸਕੀਨ ਜੀ ਨਾਲ ਆਪਣੀ ਆਪਣੀ ਗਾਥਾ ਸੁਣਾਈ ਕਿ ਉਹਨਾਂ ਨੂੰ ਕਿੰਨਾ ਭਿਆਨਕ ਕੈਂਸਰ ਦਾ ਰੋਗ ਸੀ, ਤੇ ਅਖੰਡ ਜਾਪ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਖੰਡ ਪਾਠ ਹੋਏ ਤੇ ਜਦੋਂ ਸੁਖਮਨੀ ਸਾਹਿਬ ਜੀ ਦੇ ਪਾਠ ਦੀ ਬਾਣੀ ਚੱਲ ਰਹੀ ਸੀ ਤੇ ਉਹ ਕੀ ਦੱਸਦੇ ਨੇ, ਮੈਂ ਵੇਖਿਆ ਕਿ ਗੁਰੂ ਸਾਹਿਬ ਤੋਂ ਪ੍ਰਕਾਸ਼ ਨਿਕਲ ਕੇ ਮੇਰੇ ਵਿੱਚ ਆਇਆ ਤੇ ਮੇਰੇ ਸਾਰੇ ਰੋਗ ਦੂਰ ਹੋ ਗਏ। ਇਹਦਾ ਮਤਲਬ ਉਹ ਦਰਸ਼ਨ ਵੀ ਕਰ ਰਹੇ ਸੀ ਅੱਖਾਂ ਨਾਲ ਤੇ ਬਾਣੀ ਵੀ ਸੁਣ ਰਹੇ ਸੀ, ਤੇ ਉਹਨਾਂ ਨੇ ਵੇਖਿਆ ਨਾ ਕਿ ਪ੍ਰਕਾਸ਼ ਨਿਕਲ ਕੇ ਗੁਰੂ ਗ੍ਰੰਥ ਸਾਹਿਬ ਵਿੱਚੋਂ ਆਇਆ ਤੇ ਮੇਰੇ ਵਿੱਚ ਆ ਗਿਆ ਤੇ ਮੇਰੇ ਸਾਰੇ ਰੋਗ ਦੂਰ ਹੋ ਗਏ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਜ਼ਰੂਰ ਕਰਨੇ। ਜਦੋਂ ਇੱਥੇ ਖਾਸ ਕਰ ਆਏ ਅਸੀਂ ਮਹਾਰਾਜ ਨੂੰ ਮੱਥਾ ਟੇਕਿਆ, ਅਰਦਾਸ ਬੇਨਤੀ ਕਰ ਰਹੇ ਹਾਂ ਤੇ ਮਹਾਰਾਜ ਨੂੰ ਵੇਖ ਕੇ ਕਰੀਏ, ਤੇ ਫਿਰ ਜਦੋਂ ਅਸੀਂ ਹੁਕਮਨਾਮਾ ਅਸੀਸ ਸੁਣ ਰਹੇ ਹਾਂ ਤਾਂ ਵੀ ਅਸੀਂ ਮਹਾਰਾਜ ਦੇ ਦਰਸ਼ਨ ਕਰੀਏ। ਇਹ ਦਰਸ਼ਨਾਂ ਦਾ ਬੜਾ ਵੱਡਾ ਮਹੱਤਵ ਜਾਣੀਏ। ਆਪਣੇ ਮਨ ਵਿੱਚ ਜਿਹੜਾ ਫਿਰ ਭਰੋਸਾ ਤੇ ਪ੍ਰੇਮ ਹੈ ਨਾ, ਉਹ ਵਧੇਗਾ। ਕਿਸ ਗੱਲ ਤੇ ਵਧੇਗਾ? ਪ੍ਰਗਟ ਗੁਰਾਂ ਕੀ ਦੇਹ, ਕਿ ਇਹ ਮਹਾਰਾਜ ਪ੍ਰਗਟ ਗੁਰਾਂ ਕੀ ਦੇਹ ਨੇ। ਫਿਰ ਸਾਡਾ ਜਿਹੜਾ ਅਦਬ ਸਤਿਕਾਰ ਹੈ ਨਾ ਅੰਦਰ, ਉਹ ਵੀ ਵਧੇਗਾ। ਮਹਾਰਾਜ ਨੂੰ ਜਦੋਂ ਦੇਹ ਪ੍ਰਗਟ ਗੁਰਾਂ ਦੀ ਮੰਨਾਂਗੇ, ਫਿਰ ਅਦਬ ਸਤਿਕਾਰ, ਭੈ ਭਾਵਨੀ ਹਰ ਚੀਜ਼ ਵਧੇਗੀ। ਫਿਰ ਸਾਡੇ ਮਨ 'ਚ ਹੋਏਗਾ ਮਹਾਰਾਜ ਦੀ ਦੇਹ ਦਾ ਸਤਿਕਾਰ ਕਰਨਾ ਹੈ ਤੇ ਮਹਾਰਾਜ ਦੇ ਆਸ-ਪਾਸ ਕੋਈ ਐਵੇਂ ਦੀ ਹਰਕਤ ਨਾ ਕਰੀਏ ਕਿ ਮਹਾਰਾਜ ਦੇ ਅਦਬ ਸਤਿਕਾਰ ਵਿੱਚ ਕੋਈ ਕਮੀ ਆਏ। ਇਹ ਭਰੋਸਾ ਤੇ ਪ੍ਰੇਮ ਫਿਰ ਵਧੇਗਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਬਖਸ਼ਿਸ਼ ਕਰਦੇ, ਜਹ ਮਾਰਗ ਕੇ ਗਨੇ ਜਾਹਿ ਨਾ ਕੋਸਾ। ਮਹਾਰਾਜ ਪ੍ਰਤੱਖ ਹੁਣ ਉਸ ਮਾਰਗ ਦੀ ਗੱਲ ਦੱਸ ਰਹੇ ਨੇ ਜਿਹੜੇ ਮਾਰਗ ਤੇ ਇੱਕ ਦਿਨ ਸਭ ਨੇ ਜਾਣਾ ਹੈ। ਸਭਨਾ ਸੋਰੇ ਵੰਜਣਾ, ਸਾਰਿਆਂ ਨੇ ਜਾਣਾ ਹੈ। ਮਹਾਰਾਜ ਕਹਿੰਦੇ ਉਸ ਮਾਰਗ ਦੇ ਕਿੰਨੇ ਕੋਹ ਰਸਤਾ ਹੈ, ਜਹ ਮਾਰਗ ਕੇ ਗਨੇ ਜਾਏ ਨਾ ਕੋਸਾ। ਉਹ ਗਿਣਿਆ ਨਹੀਂ ਜਾ ਸਕਦਾ ਵੀ ਕਿੰਨੇ ਕੋਹ ਪੈਡਾ ਤੈਅ ਕਰਕੇ ਜਾਣਾ ਹੈ, ਕਿੰਨੀ ਦੂਰ ਹੈ।
ਤੇ ਜੇ ਇਸ ਲੋਕ ਦੀ ਗੱਲ ਕਰੀਏ ਵੀ ਬਾਣੀ ਲੋਕ ਪਰਲੋਕ ਦੋਨਾਂ ਵਿੱਚ ਸੱਚ ਹੈ, ਤੇ ਇਸ ਲੋਕ ਵਿੱਚ ਵੀ ਅਸੀਂ ਆਪਣੇ ਸਰੀਰ ਜੀਵਨ ਵਿੱਚ ਕਿੰਨੇ ਕੋਹ ਸਫ਼ਰ ਤੈਅ ਕਰਨਾ ਹੈ, ਕਿੰਨੇ ਕਦਮ ਚੱਲਣੇ ਨੇ, ਨਹੀਂ ਦੱਸਿਆ ਜਾ ਸਕਦਾ। ਅੱਜ ਤੇ ਫੋਨ 'ਚ ਐਪ ਆਈ ਹੋਈ ਹੈ, ਘੰਟਾ 2 ਘੰਟੇ ਤੁਹਾਡੇ ਕਦਮ ਦੱਸ ਸਕਦਾ ਕਿੰਨੇ ਟੁਰੇ ਹੋ, ਪਰ ਪੂਰੀ ਜ਼ਿੰਦਗੀ ਤੁਸੀਂ ਕਿੰਨਾ ਹੀ ਚੱਲੇ ਇੱਧਰ ਉੱਧਰ ਨਹੀਂ ਦੱਸਿਆ ਜਾ ਸਕਦਾ। ਸੁਰਤ ਰਾਹੀਂ ਵੀ ਕਿੰਨਾ ਸਫ਼ਰ ਕੀਤਾ, ਕਿੰਨੇ ਫੁਰਨੇ ਬਣਾਏ, ਨਹੀਂ ਦੱਸਿਆ ਜਾ ਸਕਦਾ। ਸਰੀਰ ਰਾਹੀਂ ਕਦਮ ਕਿੰਨੇ ਚੱਲੇ, ਨਹੀਂ ਦੱਸਿਆ ਜਾ ਸਕਦਾ। ਤੇ ਉਸ ਲੋਕ ਜਦੋਂ ਸਹੁਰੇ ਆਪਣੇ ਜਾਣਾ ਹੈ ਤੇ ਫਿਰ ਕਿੰਨੇ ਕੋਹ ਦਾ ਰਸਤਾ ਹੈ, ਇਹ ਨਹੀਂ ਦੱਸਿਆ ਜਾ ਸਕਦਾ। ਗਰੁੜ ਪੁਰਾਣ ਜਿਹੜਾ ਹੈਗਾ ਨਾ, ਉਹਦੇ ਵਿੱਚ ਲਿਖਿਆ ਹੋਇਆ ਹੈ 86,000 ਯੋਜਨ ਦਾ ਸਫ਼ਰ ਲਿਖਿਆ ਵੀ 86,000 ਯੋਜਨ ਸਫ਼ਰ ਤੈਅ ਕਰਕੇ ਜਾਣਾ ਪੈਂਦਾ ਹੈ। ਤੇ ਉਹਦੇ ਵਿੱਚ ਇਹ ਵੀ ਲਿਖਿਆ ਹੋਇਆ ਹੈ ਕਿ ਸਾਲ ਦਾ ਸਮਾਂ ਲੱਗਦਾ ਇੱਕ ਸਾਲ ਦਾ। ਤੇ ਪ੍ਰਸ਼ਾਦ ਆਇਆ ਬੱਚੇ, ਇੱਕ ਸਾਲ ਦਾ ਸਮਾਂ ਲੱਗਦਾ ਹੈ, 86,000 ਯੋਜਨ ਜਿਹੜਾ ਹੈ ਉਹ ਸਫ਼ਰ ਤੈਅ ਕਰਕੇ ਜਾਣਾ ਪੈਂਦਾ ਹੈ। ਜਦੋਂ ਧੰਨ ਗੁਰੂ ਅਰਜਨ ਦੇਵ ਜੀ ਦੇ ਸਮੇਂ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਮਾਂ, ਇੱਕ ਕਥਾ ਹੋ ਰਹੀ, ਪੰਡਤ ਜੀ ਕਥਾ ਕਰ ਰਹੇ ਤੇ ਸਿੱਖਾਂ ਨੇ ਕਿਹਾ ਕਿ ਜਦੋਂ ਸੁਣਿਆ ਨਾ ਪੰਡਤ ਜੀ ਕੋਲੋਂ ਵੀ 86,000 ਯੋਜਨ ਦਾ ਸਫ਼ਰ ਹੈ ਤੇ ਸਾਲ ਲੱਗਦਾ ਹੈ, ਤੇ ਇੱਕ ਸਿੱਖ ਨੇ ਕਿਹਾ ਵੀ ਮੈਂ ਤਾਂ ਨਾ 9 ਦਿਨ ਚ ਕਰ ਸਕਦਾ ਸਫ਼ਰ ਇਹਦਾ ਤੈਅ। ਦੂਜਾ ਸਿੱਖ ਕਹਿੰਦਾ ਮੈਂ 3 ਦਿਨ ਚ ਕਰ ਸਕਦਾ। ਤੇ ਫਿਰ ਇੱਕ ਸਿੱਖ ਨੇ ਕਿਹਾ ਮੈਂ ਤੇ ਇੱਕ ਪਹਿਰ ਵਿੱਚ ਕਰ ਸਕਦਾ ਵਾਂ। ਤੇ ਜਿਹੜਾ ਪੰਡਤ ਜੀ ਕਥਾ ਕਰ ਰਹੇ ਸੀ ਨਾ, ਉਹਨੂੰ ਬੜਾ ਦੁੱਖ ਲੱਗਿਆ। ਉਹਨਾਂ ਮਹਾਰਾਜ ਪਾਸ ਸ਼ਿਕਾਇਤ ਕੀਤੀ, ਮਹਾਰਾਜ ਮੈਂ ਗਰੁੜ ਪੁਰਾਣ ਦੀ ਕਥਾ ਕਰਦਾ, ਮੈਂ ਕਿਹਾ ਵੀ ਸਾਲ ਲੱਗਦਾ ਜਾਣ 'ਚ ਉੱਥੇ, ਤੁਹਾਡਾ ਇੱਕ ਸਿੱਖ ਕਹਿੰਦਾ ਮੈਂ 9 ਦਿਨ 'ਚ ਕਰ ਸਕਦਾ, ਦੂਜਾ ਕਹਿੰਦਾ ਮੈਂ 3 ਦਿਨ 'ਚ ਕਰ ਸਕਦਾ, ਇੱਕ ਕਹਿੰਦਾ ਮੈਂ 1 ਦਿਨ 'ਚ ਕਰ ਸਕਦਾ, ਅਗਲਾ ਕਹਿੰਦਾ ਜੀ ਮੈਂ ਇੱਕ ਪਹਿਰ ਵਿੱਚ ਹੀ ਕਰ ਸਕਦਾ ਵਾਂ। ਕਹਿੰਦੇ ਬਾਬਾ ਬੁੱਢਾ ਸਾਹਿਬ ਜੀ ਨੂੰ ਪੁੱਛਿਆ ਭਾਈ ਗੁਰਦਾਸ ਜੀ ਨੂੰ, ਉਹ ਕਹਿੰਦੇ ਇੱਕ ਛਿਨ 'ਚ ਹੀ ਹੋ ਸਕਦੀ ਹੈ, ਅੱਖ ਦੇ ਝਪਕਣ ਸਮੇਂ ਸਮੇਂ ਜਿੰਨਾ ਹੀ ਹੋ ਸਕਦੀ ਹੈ। ਤੇ ਮਹਾਰਾਜ ਕਹਿੰਦੇ ਜੈਸੀ ਜਿਹਦੀ ਅਵਸਥਾ ਹੈ, ਜਿਹਨੇ ਜਿੰਨਾ ਨਾਮ ਜਪਿਆ, ਜਿੰਨਾ ਉਹਦਾ ਧਿਆਨ, ਉਨਾ ਹੀ। ਹੁਣ ਜਿਵੇਂ ਇੱਕ ਧਰਮ ਕਹਿੰਦਾ ਹੈ ਕਿ ਪੰਥ ਸਿੱਖਿਆ ਕੀ ਮਿਲਦੀ ਹੈ ਕਿ 3 ਲੋਕ ਨੇ, ਦੂਜਾ ਕਹਿੰਦਾ 14 ਲੋਕ ਨੇ, ਤੇ ਮਹਾਰਾਜ ਕੀ ਕਹਿੰਦੇ ਨੇ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਕਰੋੜਾਂ ਹੀ ਬ੍ਰਹਮੰਡਾਂ ਦਾ ਠਾਕੁਰ ਹੈ ਉਹ ਸੁਆਮੀ। ਤੇ ਧੰਨ ਗੁਰੂ ਨਾਨਕ ਦੇਵ ਜੀ ਤੁਸੀਂ ਇਹ ਕਿਉਂ ਕਹਿ ਰਹੇ ਹੋ? ਕਹਿੰਦੇ ਸਭ ਨੇ ਸੱਚ ਕਿਹਾ, ਜਿਹਨੇ 3 ਵੇਖੇ ਉਹਨੇ 3 ਕਿਹਾ, ਜਿਹਨੇ 7 ਵੇਖੇ ਉਹਨੇ 7 ਕਿਹਾ, ਜਿਹਨੇ 14 ਵੇਖੇ ਉਹਨੇ 14 ਕਿਹਾ। ਮਹਾਰਾਜ ਕਹਿੰਦੇ ਅਸੀਂ ਤੇ ਕਰੋੜਾਂ ਬ੍ਰਹਮੰਡਾਂ ਦੇ ਸੁਆਮੀ ਨੂੰ ਦੇਖ ਰਹੇ ਹਾਂ ਤੇ ਅਸੀਂ ਕਰੋੜ ਕਹਿ ਰਹੇ ਹਾਂ। ਫਿਰ ਜਿਹਨੇ ਜੈਸਾ ਦੇਖਿਆ, ਝੂਠ ਕੋਈ ਵੀ ਨਹੀਂ ਬੋਲ ਰਿਹਾ। ਹੁਣ ਅਸੀਂ ਇੱਥੇ ਮਿੱਠੀ ਲੱਸੀ ਵਾਲਾ ਜਦੋਂ ਪ੍ਰਸ਼ਾਦ ਮਿਲਦਾ ਹੈ ਤੇ ਕੋਈ ਕਹਿੰਦਾ ਵੀ ਇਹ ਜ਼ਿਆਦਾ ਮਿੱਠਾ ਹੈ, ਕੋਈ ਕਹਿੰਦਾ ਘੱਟ ਹੈ, ਝੂਠ ਤੇ ਕੋਈ ਵੀ ਨਹੀਂ ਬੋਲ ਰਿਹਾ। ਜਿਹਦੀ ਜੈਸੀ ਰਸਨਾ ਹੈ, ਜਿਹਦਾ ਜ਼ਿਆਦਾ ਜੈਸਾ ਸਵਾਦ ਹੈ ਉਹ ਦੱਸ ਰਿਹਾ ਹੈ। ਜਿਹੜਾ ਕਹਿ ਰਿਹਾ ਜ਼ਿਆਦਾ ਮਿੱਠਾ ਉਹ ਵੀ ਸੱਚ ਬੋਲ ਰਿਹਾ, ਜਿਹੜਾ ਬੋਲ ਰਿਹਾ ਘੱਟ ਹੈ ਉਹ ਵੀ ਸੱਚ ਬੋਲ ਰਿਹਾ, ਜਿਹੜਾ ਕਹਿ ਰਿਹਾ ਠੀਕ ਬਣਿਆ ਉਹ ਵੀ ਸੱਚ ਬੋਲ ਰਿਹਾ, ਸਾਰੇ ਹੀ ਸੱਚ ਬੋਲ ਰਹੇ ਨੇ।
ਮਹਾਰਾਜ ਕਹਿੰਦੇ ਜਿਹ ਮਾਰਗ ਕੇ ਗਨੇ ਜਾਏ ਨਾ ਕੋਸਾ, ਉਸ ਮਾਰਗ ਦੇ ਕੋਹ ਗਿਣੇ ਨਹੀਂ ਜਾਂਦੇ ਕਿ ਪਾਪੀਆਂ ਨੂੰ ਕਿੰਨਾ ਸਮਾਂ ਲੱਗ ਜਾਏਗਾ ਤੇ ਪੁੰਨੀਆਂ ਨੂੰ। ਪਰ ਪੁੰਨੀਆਂ ਔਰ ਪਾਪੀਆਂ ਨੂੰ ਕਹਿੰਦੇ ਦੋਨਾਂ ਨੂੰ ਬਰਾਬਰ 1 ਸਾਲ ਦਾ ਸਮਾਂ ਲੱਗਦਾ ਹੈ। ਫਰਕ ਕੀ ਪੈਂਦਾ ਹੈ? ਪੁੰਨੀਆਂ ਪਾਸ ਪੁੰਨ ਹੁੰਦੇ ਨੇ, ਉਹਨਾਂ ਨੂੰ ਸਵਾਰੀਆਂ ਮਿਲ ਜਾਂਦੀਆਂ ਜਾਣ ਲਈ, ਤੇ ਪਾਪੀਆਂ ਕੋਲ ਸਵਾਰੀਆਂ ਵੀ ਨਹੀਂ ਹੁੰਦੀਆਂ, ਉਹ ਕੁੱਟ ਖਾਂਦੇ ਤੇ ਤੜਪਦੇ ਹੋਏ ਜਾਂਦੇ ਨੇ। ਪੁੰਨੀਆਂ ਨੂੰ ਜਾਣ ਲਈ ਸਵਾਰੀਆਂ ਮਿਲ ਜਾਂਦੀਆਂ ਨੇ ਤੇ ਖਰਚਾ ਉਹ ਰਸਤੇ ਵਿੱਚ ਦਿੰਦੇ ਜਾਂਦੇ। ਹਰ ਕਾ ਨਾਮ ਊਹਾ ਸੰਗ ਤੋਸਾ, ਕਹਿੰਦੇ ਉੱਥੇ ਜਾਣ ਲਈ ਮਹਾਰਾਜ ਕਹਿੰਦੇ ਫਿਰ ਪਰਮਾਤਮਾ ਦਾ ਨਾਮ ਤੇਰਾ ਜਿਹੜਾ ਨਾ ਤੋਸਾ, ਤੇਰਾ ਖਾਣ ਪੀਣ ਜਿਹੜੀ ਰਾਸ ਹੈ ਨਾ, ਰੁਪਈਆ ਤੈਨੂੰ ਖਰਚ ਕਰਨ ਨੂੰ ਚਾਹੀਦਾ ਉਹ ਹੈ। ਹੁਣ ਜਿੰਨੀ ਕਮਾਈ ਕੀਤੀ ਹੋਏਗੀ ਉਵੇਂ ਦਾ ਸਫ਼ਰ ਹੈ। ਜੇ ਕਮਾਈ ਕੀਤੀ ਹੈ ਬੱਸ ਦੀ ਤੇ ਬੱਸ ਵਿੱਚ ਜਾਣਾ, ਰੇਲ ਗੱਡੀ ਦੀ ਕੀਤੀ ਤੇ ਰੇਲ ਗੱਡੀ 'ਚ, ਬਾਈ ਏਅਰ ਦੀ ਕੀਤੀ ਹੋਈ ਤੇ ਬਾਈ ਏਅਰ 'ਚ। ਇਸ ਤਰ੍ਹਾਂ ਜਿੰਨੀ ਕਮਾਈ ਕੀਤੀ ਹੈ। ਤੋਸਾ ਉਸ ਪ੍ਰਸ਼ਾਦ ਨੂੰ ਕਹਿੰਦੇ ਨੇ। ਵੈਸੇ ਜੋ ਪੁਰਾਣੇ ਸਮੇਂ ਜਦੋਂ ਜਾਂਦੇ ਸੀ ਨਾ ਘਰੋਂ, ਤੋਸਾ ਬਣਾ ਕੇ ਲੈ ਕੇ ਜਾਂਦੇ ਸੀ, ਉਹਦੇ ਵਿੱਚ ਮੈਦਾ, ਘਿਓ ਤੇ ਖੰਡ ਤਿੰਨੋਂ ਚੀਜ਼ਾਂ ਬਰਾਬਰ ਮਾਤਰਾ 'ਚ ਪਾ ਕੇ ਉਹ ਰੋਟੀ ਬਣਾਈ ਜਾਂਦੀ ਸੀ। ਤੋਸਾ ਘਿਓ ਨਾਲ ਬਿਲਕੁਲ ਸਨਿਗਧ, ਕਿਉਂਕਿ ਬਰਾਬਰ ਮਾਤਰਾ 'ਚ ਪਾਇਆ ਹੈ, ਕਿਉਂਕਿ ਹੋਰ ਕੁਝ ਖਾਣ ਪੀਣ ਨੂੰ ਨਹੀਂ, ਸਫ਼ਰ ਔਖੇ ਹੁੰਦੇ ਸੀ ਤੇ ਐਨਰਜੀ ਚਾਹੀਦੀ ਹੈ। ਤੇ ਘਿਓ ਤੇ ਮੈਦਾ ਤੇ ਖੰਡ, ਖੰਡ ਖਾਣ ਨਾਲ ਜਿਹੜੀ ਭੁੱਖ ਹੈ ਨਾ ਉਹ ਜ਼ਿਆਦਾ ਨਹੀਂ ਲੱਗਦੀ। ਜਿਵੇਂ ਅਸੀਂ ਰੋਟੀ ਤੋਂ ਬਾਅਦ ਮਿੱਠਾ ਖਾ ਲਈਏ ਤਾਂ ਲੱਗਦਾ ਰੱਜ ਗਏ ਹਾਂ, ਜਦ ਤੱਕ ਮਿੱਠਾ ਨਾ ਖਾਈਏ ਤਾਂ ਤੱਕ ਅੰਦਰ ਲੱਗਿਆ ਰਹਿੰਦਾ ਰੱਜੇ ਨਹੀਂ ਆ। ਚਾਹ ਪੀ ਲਈਏ ਮਿੱਠੀ ਤਾਂ ਵੀ ਕਹਿੰਦੇ ਹਾਂ ਰੱਜ ਗਏ ਹਾਂ। ਮਿੱਠਾ ਜਿਹੜਾ ਹੈ ਭੁੱਖ ਨੂੰ ਮਾਰਦਾ ਹੈ। ਹਰ ਕਾ ਨਾਮ ਊਹਾ ਸੰਗ ਤੋਸਾ, ਉੱਥੇ ਜਾਣ ਲਈ ਪਰਮਾਤਮਾ ਦਾ ਨਾਮ ਤੇਰਾ ਤੋਸਾ ਬਣੇਗਾ, ਜਿਹੜੀ ਤੈਨੂੰ ਸਾਰੀ ਸ਼ਕਤੀ ਦੇਗਾ। ਜਿਹੜੇ ਮਾਰਗ ਦੇ ਜਾਣ ਵਾਸਤੇ ਕਦਮ ਜਿਹੜੇ ਨੇ ਨਾ ਗਿਣੇ ਨਹੀਂ ਜਾ ਸਕਦੇ ਤੇ ਰਸਤੇ ਬੜੇ ਭਿਆਨਕ ਨੇ। ਮਹਾਰਾਜ ਕਹਿੰਦੇ ਉੱਥੇ ਜਹ ਪੈਡੈ ਮਹਾ ਅੰਧ ਗੁਬਾਰਾ, ਜਿੱਥੇ ਰਸਤੇ ਵਿੱਚ ਜਾਣਾ ਹੈ ਨਾ ਤੇ ਬੜਾ ਹੀ ਅੰਧ ਗੁਬਾਰ ਹੈ। ਕਹਿੰਦੇ ਇੰਨਾ ਹਨੇਰਾ ਹੈ ਕਿ ਜਿਵੇਂ ਦਾ ਸੂਰਜ ਸਾਡੀ ਧਰਤੀ ਤੇ ਵੇ, ਐਵੇਂ ਦੇ 12 ਸੂਰਜ ਵੀ ਉਗ ਜਾਣ ਤੇ ਉਹ ਕਾਲੇ ਸਵਾਹ ਵਰਗੇ ਹੋ ਜਾਂਦੇ ਨੇ, ਚਾਨਣ ਨਹੀਂ ਕਰ ਸਕਦੇ, ਇੰਨਾ ਹਨੇਰਾ ਹੈ। ਜਦੋਂ ਸ਼੍ਰੀ ਕ੍ਰਿਸ਼ਨ ਜੀ ਆਪਣੇ ਸੰਦੀਪਨ ਗੁਰੂ ਦੇ ਪੁੱਤਰਾਂ ਨੂੰ ਲੈਣ ਵਾਸਤੇ ਗਏ ਨਾ ਪਰਲੋਕ ਦੇ ਮਾਰਗ ਤੇ, ਤੇ ਰਥਵਾਹੀ ਨੇ ਕਿਹਾ ਮੈਂ ਚਲਾਵਾਂ ਕਿਨੇ ਮਹਾਰਾਜ, ਅੱਗੇ ਹਨੇਰਾ, ਮੇਰੇ ਕੋਲ ਤੇ ਰੱਥ ਚੱਲਦਾ ਨਹੀਂ। ਤੇ ਕਹਿੰਦੇ ਫਿਰ ਮੈਂ ਆਪਣਾ ਸੁਦਰਸ਼ਨ ਚੱਕਰ ਚਲਾਉਂਦਾ ਵਾਂ, ਇਹਦੀ ਲੋਅ ਵਿੱਚ ਚੱਲਦਾ ਜਾ, ਇੰਨਾ ਹਨੇਰਾ ਹੈ। ਜੈ ਪੈਡੇ ਮਹਾ ਅੰਧ ਗੁਬਾਰਾ, ਉੱਥੇ ਕੁਝ ਸੁੱਝਦਾ ਨਹੀਂ, ਕੁਝ ਦਿਖਦਾ ਨਹੀਂ, ਕਰੀਏ ਕੀ? ਹਰ ਕਾ ਨਾਮ ਸੰਗ ਉਜਿਆਰਾ, ਉੱਥੇ ਜੇ ਨਾਮ ਜਪਿਆ ਹੋਏਗਾ ਤੇ ਨਾਮ ਤੈਨੂੰ ਉਜਾਲਾ ਦੇਗਾ, ਤੇਰਾ ਮਾਰਗਦਰਸ਼ਨ ਕਰੇਗਾ ਕਿ ਤੂੰ ਅੱਗੇ ਕਿਵੇਂ ਜਾਣਾ ਹੈ। ਜਿੱਥੇ ਹਨੇਰਾ ਹੋਏ ਠੋਕਰਾਂ ਖਾਂਦਿਆਂ ਕਿੰਨਾ ਕਸ਼ਟ ਸਹਿਣ ਕਰਨਾ ਪੈਂਦਾ ਹੈ, ਉੱਥੇ ਹੀ ਭਟਕਦੇ ਰਹਿੰਦੇ ਹਾਂ, ਰਸਤਾ ਸਮਝ ਹੀ ਨਹੀਂ ਆਉਂਦਾ। ਫਿਰ ਸਾਡੇ ਉਹ ਮਾਰਗ ਦੇ ਕੋਹ ਨਹੀਂ ਨਾ ਗਿਣੇ ਜਾ ਸਕਦੇ, ਹਨੇਰਾ ਹੀ ਆ ਗਿਆ, ਸਫ਼ਰ ਤੈਅ ਕਿਵੇਂ ਕਰਾਂਗੇ? ਹਰ ਕਾ ਨਾਮ ਸੰਗ ਉਜਿਆਰਾ, ਉੱਥੇ ਜਿਹੜਾ ਨਾਮ ਹੈ ਉਹ ਸਾਨੂੰ ਰੋਸ਼ਨੀ ਦਿੰਦਾ ਹੈ। ਜਹ ਪੰਥ ਤੇਰਾ ਕੋ ਨਾ ਸਿਆਣੂ, ਜਿੱਥੇ ਰਸਤੇ ਵਿੱਚ ਤੈਨੂੰ ਕੋਈ ਸਿਆਣਦਾ ਹੀ ਨਹੀਂ, ਕੋਈ ਐਵੇਂ ਦਾ ਸੰਗੀ ਮਿਲਦਾ ਹੀ ਨਹੀਂ ਤੈਨੂੰ ਕੋਈ ਸਿਆਣ ਦੇ।
ਜਿੱਥੇ ਅਸੀਂ ਕਿਤੇ ਅਣਜਾਣੀ ਜਗ੍ਹਾ ਤੇ ਜਾਈਏ, ਸਾਨੂੰ ਕੋਈ ਮੇਲ ਮਿਲਾਪ ਵਾਲਾ ਮਿਲ ਜਾਏ, ਸਾਨੂੰ ਸਿਆਣ ਲਈ ਸਾਨੂੰ ਕਿੰਨੀ ਖੁਸ਼ੀ ਹੁੰਦੀ ਹੈ। ਹਾਂ ਹਾਂ ਹਾਂ, ਨਹੀਂ ਫਿਰ ਸਾਨੂੰ ਉੱਥੇ ਹੁੰਦਾ ਸਾਨੂੰ ਕੋਈ ਸਹਾਰਾ ਵੀ ਮਿਲ ਜਾਏਗਾ, ਸਾਨੂੰ ਰਸਤਾ ਵੀ ਦੱਸ ਦੇਗਾ, ਸਾਨੂੰ ਸਹੀ ਸਲਾਹ ਦੇ ਦੇਗਾ। ਪਰ ਉੱਥੇ ਕੀ ਹੁੰਦਾ ਹੈ? ਜਹਾਂ ਪੰਥ ਤੇਰਾ ਕੋ ਨਾ ਸਿਆਣੂ, ਉੱਥੇ ਰਸਤੇ ਵਿੱਚ ਤੁਹਾਨੂੰ ਕੋਈ ਸਿਆਣਨ ਵਾਲਾ ਨਹੀਂ ਮਿਲਦਾ। ਫਿਰ ਕੀ ਹੁੰਦਾ ਹੈ? ਹਰ ਕਾ ਨਾਮ ਤਹਿ ਨਾਲ ਪਛਾਨੂ। ਉੱਥੇ ਜਿਹੜਾ ਨਾਮ ਹੈ ਨਾ, ਉਹ ਸਾਡੀ ਪਛਾਣ ਕਰਾਉਂਦਾ ਹੈ। ਜਿੱਥੇ ਲੇਖਾ ਮੰਗੀਐ ਤਿੱਥੇ ਹੋਏ ਸੱਚਾ ਨਿਸ਼ਾਨ। ਉੱਥੇ ਸੱਚਾ ਨਿਸ਼ਾਨ ਬਣਦਾ। ਸਾਡੀ ਕੋਈ ਆਇਡੈਂਟੀਟੀ ਨਹੀਂ ਉੱਥੇ, ਇੰਨਾ ਹਨੇਰਾ ਹੈ, ਸਾਨੂੰ ਕੋਈ ਪਛਾਣਦਾ ਨਹੀਂ। ਨਾਮ ਸਾਡਾ ਪਹਿਚਾਨ ਪੱਤਰ ਬਣ ਜਾਂਦਾ ਹੈ। ਹਰ ਕਾ ਨਾਮ ਤੈ ਨਾਲ ਪਛਾਨੂ, ਜਿੱਥੇ ਲੇਖਾ ਮੰਗੀਏ ਤਿੱਥੇ ਦਿਸਣ ਖੜੇ। ਉੱਥੇ ਖੜੇ ਦਿਸਣ, ਜਿੱਥੇ ਲੇਖਾ ਮੰਗੀਏ ਉੱਥੇ ਖੜੇ ਦਿਸਣ। ਉੱਥੇ ਜਿਹੜੇ ਸਾਡੇ ਸੱਜਣ ਗੁਰੂ ਸਾਹਿਬ ਨੇ ਸਾਡੇ ਨਾਲ ਖੜੇ ਦਿਸਣਗੇ ਸਾਨੂੰ ਕਿ ਉਹ ਸਾਡੇ ਨਾਲ ਹੈਗੇ ਨੇ। ਜਹ ਮਹਾ ਭਿਆਨ ਤਪਤ ਬੋ ਘਾਮ, ਜਿੱਥੇ ਇੰਨਾ ਹੀ ਜ਼ਿਆਦਾ ਭਿਆਨਕ ਗਰਮੀ, ਮਹਾ ਭਿਆਨ ਵੱਡੀ, ਭਿਆਨ ਮਤਲਬ ਬੜੀ ਭਿਆਨਕ, ਤਪਤ ਬੜੀ ਤਪਸ਼ ਹੋਏਗੀ, ਇੰਨੀ ਤਪਤ ਗਰਮੀ ਸਿੱਧੀ ਪੈ ਰਹੀ ਹੋਏਗੀ ਕਿ ਸਾਨੂੰ ਜਿਵੇਂ ਇੱਥੇ ਹੁੰਦਾ ਨਾ ਕਿ ਬੜੀ ਗਰਮੀ ਹੁੰਦੀ ਹੈ ਤੇ ਇੱਥੇ ਇੰਝ ਘਾਮ ਮੱਚਣ ਲੱਗ ਜਾਂਦੀ ਹੈ, ਇੰਨੀ ਤੜਪ ਮੱਚੇਗੀ ਸਾਨੂੰ, ਬਹੁਤ ਜ਼ਿਆਦਾ ਭਿਆਨਕ ਗਰਮੀ ਹੋਏਗੀ। ਤੈ ਹਰ ਕੇ ਨਾਮ ਕੀ ਤੁਮ ਉੱਪਰ ਛਾਮ। ਫਿਰ ਜਦੋਂ ਇੰਨੀ ਗਰਮੀ ਹੋਏਗੀ ਉੱਥੇ ਫਿਰ ਜਿਹੜਾ ਨਾਮ ਹੈ ਉਹ ਸਾਨੂੰ ਛਾਂ ਦੇ ਦੇਗਾ, ਸਾਨੂੰ ਕਸ਼ਟ ਨਹੀਂ ਸਹਿਣ ਕਰਨੇ ਪੈਣਗੇ। ਜਿਹੜੇ ਏਸੀ ਵਿੱਚ ਜਾਂਦੇ ਨੇ, ਕਿਰਾਇਆ ਖਰਚ ਕਰ ਸਕਦੇ ਨੇ, ਉਹਨਾਂ ਨੂੰ ਫਿਰ ਇੱਥੇ ਮਹਾਭਿਆਨ ਤਪਤ ਉਹ ਕੰਮ ਨਹੀਂ ਸਹਿਣ ਕਰਨੀ ਪੈਂਦੀ ਨਾ। ਫਿਰ ਏਸੀ ਵਾਲਾ ਸਾਨੂੰ ਕਮਾਈ ਕਰਨੀ ਪਏਗੀ ਜਾਣ ਵਾਸਤੇ, ਫਿਰ ਸਾਨੂੰ ਮਿਲੇਗੀ ਤੈ ਹਰ ਕੇ ਨਾਮ ਕੀ ਤੁਮ ਉੱਪਰ ਛਾਮ। ਫਿਰ ਜਿਹੜੇ ਪੈਦਲ ਜਾ ਰਹੇ ਨੇ, ਹੁਣ ਇਸ ਟਾਈਮ ਇੱਕ ਜੇਠ ਦਾ ਮਹੀਨੇ 'ਚ ਸਭ ਤੋਂ ਜ਼ਿਆਦਾ ਗਰਮੀ ਹੈ, ਦਿੱਲੀ ਵਿੱਚ ਹੋਰ ਵੀ ਗਰਮੀ ਹੈ ਜਿੱਥੇ ਸਾਰੀ ਗੱਡੀਆਂ ਏਸੀ ਵਾਲੀ ਚੱਲ ਰਹੀਆਂ ਨੇ। ਸੜਕ 'ਤੇ ਜਦੋਂ ਪੈਦਲ ਚੱਲਦੇ ਹਾਂ ਅਸੀਂ ਕੀ ਸੋਚਦੇ ਹਾਂ, ਇਹ ਗੱਡੀਆਂ ਵਾਲਿਆਂ ਦੇ ਕਰਕੇ ਕਿੰਨੀ ਗਰਮੀ ਹੋ ਗਈ ਹੈ, ਸਾਰੀਆਂ ਬੱਸਾਂ ਜਿਹੜੀਆਂ ਨੇ ਧੂੰਆਂ ਛੱਡ ਰਹੀਆਂ ਨੇ, ਕਿੰਨੀ ਤਪਸ਼, ਕਿੰਨੀ ਲੋ ਹੈ। ਤੇ ਜੇ ਸਾਡੇ ਕੋਲ ਗੱਡੀ ਹੋਏ ਫਿਰ ਸਾਨੂੰ ਨਹੀਂ ਮਹਿਸੂਸ ਹੁੰਦੀ ਗਰਮੀ, ਸਾਨੂੰ ਪਤਾ ਹੀ ਨਹੀਂ। ਸਫ਼ਰ ਤੇ ਉਹੀ ਹੈ, ਸੜਕ ਤੇ ਉਹੀ ਹੈ, ਸੜਕ ਦਾ ਮਾਹੌਲ ਵੀ ਵੈਸਾ ਹੀ ਹੈ, ਪਰ ਸਾਡੇ ਕੋਲ ਗੱਡੀ ਹੈ ਕਿ ਨਹੀਂ ਹੈ, ਗੱਲ ਇੱਥੇ ਵੇ। ਫਿਰ ਸਾਡੇ ਕੋਲ ਹਰ ਕੇ ਨਾਮ ਕੀ ਤੁਮ ਉੱਪਰ ਛਾਂ, ਨਾਮ ਦੀ ਛਾਂ ਹੈਗੀ ਕਿ ਨਹੀਂ ਹੈਗੀ, ਸਫ਼ਰ ਉਸ ਦੇ ਤੇ ਜਿਹੜਾ ਸਾਡਾ ਨਿਰਭਰ ਕਰੇਗਾ। ਜਹਾਂ ਤ੍ਰਿਖਾ ਮਨ ਤੁਝ ਆਕਰਖੈ, ਐਨੀ ਭਿਆਨਕ ਹਨੇਰਾ ਗਰਮੀ ਤਪਤ ਹੋਏਗੀ ਤੇ ਉੱਥੇ ਫਿਰ ਜਿਹੜੀ ਐਨੀ ਤ੍ਰੇਹ ਲੱਗੇਗੀ ਨਾ, ਕਹਿੰਦੇ ਨੇ ਜਿਹੜਾ ਥੁੱਕ ਹੁੰਦਾ ਅੰਦਰ ਦਾ ਉਹ ਵੀ ਸੁੱਕ ਜਾਂਦਾ ਹੈ, ਜੀਭ ਜਿਹੜੀ ਖਿੱਚ ਕੇ ਹਲਕ ਨੂੰ ਉੱਪਰ ਲੱਗ ਜਾਂਦੀ ਹੈ, ਮਨ ਇੰਨਾ ਵਿਆਕੁਲ ਹੋ ਜਾਂਦਾ ਹੈ। ਆਕਰਖੈ, ਜਹਾਂ ਤ੍ਰਿਖਾ ਮਨ ਤੁਝ ਆਕਰਖੈ, ਮਨ ਨੂੰ ਇੰਨਾ ਵਿਆਕੁਲ ਕਰ ਦੇਗੀ ਅੰਦਰੋਂ ਤ੍ਰੇਹ। ਤੈ ਨਾਨਕ ਹਰ ਹਰ ਅੰਮ੍ਰਿਤ ਵਰਖੈ, ਉੱਥੇ ਫਿਰ ਨਾਮ ਦੀ ਅੰਮ੍ਰਿਤ ਰੂਪੀ ਵਰਖਾ ਹੋਏਗੀ, ਅੰਮ੍ਰਿਤ ਦੇ ਘੁੱਟ ਪੀਣ ਨੂੰ ਮਿਲਣਗੇ ਜੇ ਸਾਡੇ ਪਾਸ ਨਾਮ ਦਾ ਧਨ ਹੈ ਤਾਂ। ਜੇ ਨਾਮ ਦਾ ਧਨ ਨਹੀਂ ਹੈ ਤੇ ਇਹ ਸਾਰੇ ਕਸ਼ਟ ਸਾਨੂੰ ਸਹਿਣ ਕਰਨੇ ਪੈਣਗੇ। ਬੈਤਰਨੀ ਨਦੀ ਦਾ ਕਸ਼ਟ ਕਹਿ ਰਹੇ ਨਹੀਂ ਸਹਿਣ ਹੋ ਸਕਦਾ। ਇੱਥੇ ਮਹਾਰਾਜ ਦੀ ਹੋਰ ਪੰਕਤੀਆਂ ਅੱਗੇ ਕਈ ਪਾਸੇ ਖੁੱਲਦੀਆਂ ਨੇ, ਜਿਨ੍ਹਾਂ ਦੱਸਦੇ ਨੇ ਕਿ ਐਸਾ ਰਸਤਾ ਹੈ ਕੰਡਿਆਲਾ, ਜਦੋਂ ਉਹਦੇ ਪੱਖ ਜਿਹੜੇ ਨੇ, ਜਿਹੜੇ ਚੁੱਭਦੇ ਨੇ ਨਾ, ਤੇ ਐਵੇਂ ਚੁੱਭਦੇ ਜਿਵੇਂ ਤਲਵਾਰ ਦੀ ਨੋਕ ਚੁੱਭਦੀ ਹੈ, ਸਾਡਾ ਸਾਰਾ ਸਰੀਰ ਲਹੂ ਲੁਹਾਨ ਕਰ ਦਿੰਦੇ ਨੇ, ਐਸੇ ਉਹ ਪੱਖ ਚੁੱਭਦੇ ਨੇ। ਜਿਹੜਾ ਇੱਕ ਪਾਕ ਦਾ, ਜਿਹਨੂੰ ਅਸੀਂ ਸਾਡੇ ਕੋਈ ਫੋੜਾ ਫੁੰਸੀ ਹੋ ਜਾਏ ਕੈਸੀ ਪਾਕ ਨਿਕਲਦੀ ਹੈ, ਵੈਸਾ ਜਦੋਂ ਅਸੀਂ ਸਰੋਵਰ ਤੈਅ ਕਰਾਂਗੇ, ਕੌਣ ਡੁੱਬ ਕੇ ਜਾਣਾ ਚਾਹੇਗਾ ਉਹਦੇ ਵਿੱਚੋਂ? ਪਤਾ ਤੇ ਸਾਨੂੰ ਹੈ ਕਿਹੜਾ ਹੈ, ਕੁੱਟ ਪਏਗੀ ਤੇ ਜਾਣਾ ਵੀ ਪਏਗਾ, ਜੇ ਨਾਮ ਪਾਸ ਹੋਏਗਾ ਤੇ ਨਹੀਂ ਜਾਣਾ ਪਏਗਾ। ਜੇ ਇੱਕ ਸਰੋਵਰ ਅਗਨੀ ਦਾ ਆਏਗਾ, ਫਿਰ ਉਹ ਸਾਰੇ ਕਿਵੇਂ ਪਾਰ ਕਰਾਂਗੇ? ਤੇ ਮਹਾਰਾਜ ਕੀ ਕਹਿ ਰਹੇ ਨੇ? ਤੈ ਨਾਨਕ ਹਰ ਹਰ ਅੰਮ੍ਰਿਤ ਬਰਖੈ। ਗੁਰਸਿੱਖਾਂ ਦੀ ਅਵਸਥਾ ਕੈਸੀ ਸੀ? ਜੇ ਪੰਡਤ ਜੀ ਨੇ ਦੱਸਿਆ ਕਿ ਸਾਲ ਲੱਗਦਾ ਹੈ, 86,000 ਯੋਜਨ ਦਾ ਸਫ਼ਰ ਹੈ, ਤੇ ਸਿੱਖਾਂ ਨੇ ਕੀ ਕਿਹਾ? ਮੈਂ ਤੇ ਸਾਲ ਦਾ 9 ਦਿਨ 'ਚ, ਇਹਦਾ ਮਤਲਬ ਇਹਨਾਂ ਰਸਤਿਆਂ ਤੋਂ ਨਹੀਂ ਨਿਕਲੇਗਾ ਨਾ, 9 ਦਿਨ 'ਚ ਤੈਅ ਕਰੇਗਾ। ਜਿਹੜੇ ਦੂਜੇ ਨੇ ਕਿਹਾ 3 ਦਿਨ 'ਚ, ਇਹਦਾ ਮਤਲਬ ਉਹ ਹੋਰ ਵੀ ਆਸਾਨੀ ਵਾਲਾ ਕੋਈ ਮਾਰਗ ਹੈਗਾ। ਜਿਹਨੇ ਕਿਹਾ 1 ਦਿਨ 'ਚ, ਫਿਰ ਜਿਹਨੇ ਕਿਹਾ ਪਹਿਰ 'ਚ, ਤੇ ਭਾਈ ਗੁਰਦਾਸ ਜੀ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਕਿਹਾ ਛਿਨ ਦਾ ਸਮਾਂ ਵੀ ਨਹੀਂ ਲੱਗਣਾ ਮਹਾਰਾਜ, ਤੁਸੀਂ ਕਹੋ ਤੇ ਛਿਨ ਵਿੱਚ ਹੋ ਕੇ ਆ ਜਾਈਏ, ਆਉਣ ਜਾਣ 'ਚ ਹੀ ਛਿਨ। ਫਿਰ ਮਹਾਰਾਜ ਦੇ ਨਾਮ ਦੀ ਕੈਸੀ ਬਰਕਤ ਹੈ। ਕਹਿੰਦੇ ਮਹਾਰਾਜ ਕਹਿੰਦੇ ਇੱਥੇ ਤੈਨੂੰ ਪਤਾ ਨਹੀਂ ਚੱਲ ਰਹੀ, ਸਰੀਰ ਦੀ ਮਾਇਆ ਨੇ ਐਸਾ ਪਰਦਾ ਪਾਇਆ, ਮੋਹ ਦੀ ਮਾਇਆ ਨੇ, ਨਾਮ ਦੀ ਕੀਮਤ ਤੂੰ ਸਮਝਦਾ ਨਹੀਂ, ਤੂੰ ਪਖੰਡ ਸਮਝਦਾ ਸੰਗਤ ਵਿੱਚ ਆਣਾ, ਨਾਮ ਜਪਣਾ। ਜਿਹੜੇ ਨਾਮ ਜਪਦੇ ਨੇ ਉਹਨਾਂ ਨੂੰ ਸਮਝਦਾ ਪਖੰਡ ਕਰਦੇ ਨੇ, ਆਲਸੀ ਨੇ, ਨਾਮ ਜਪਣ ਬੈਠੇ ਨੇ, ਕੰਮ ਨਹੀਂ ਕਰਦੇ। ਤੂੰ ਨਾਮ ਜਪਣ ਨੂੰ ਪਖੰਡ ਸਮਝਦਾ, ਨਾਮ ਜਪਣ ਵਾਲੇ ਵੀ ਕਿਰਤ ਕਰਦੇ ਨੇ, ਪਰ ਕਹਿਣ ਨੂੰ ਕਹਿ ਰਿਹਾ ਜਿਹੜੇ ਲੋਕ ਨਿੰਦਾ ਕਰਦੇ ਨੇ। ਤੂੰ ਨਾਮ ਨੂੰ ਪਖੰਡ ਸਮਝਦਾ ਹੈ। ਸਾਈ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਇਹ ਨਾਮ ਦੀ ਕੀਮਤ ਕਹਿੰਦੇ ਨੇ ਉੱਥੇ ਜਾ ਕੇ ਪਤਾ ਲੱਗੇਗੀ। ਫਿਰ ਰੋਇਆਂ ਕੁਝ ਬਣਨਾ ਨਹੀਂ, ਫਿਰ ਤੇ ਹੁਣ ਸਮਾਂ ਨਿਕਲ ਗਿਆ, ਫਿਰ ਰੋਇਆਂ ਕੁਝ ਬਣਨਾ ਨਹੀਂ। ਜਦੋਂ ਨਾਮ ਜਪਣ ਵਾਲੇ ਪਾਰ ਹੋ ਗਏ, ਜਿਹੜੇ ਨਹੀਂ ਜਿਨ੍ਹਾਂ ਨੇ ਜਪਿਆ, ਉਹਨਾਂ ਰਸਤਿਆਂ ਤੇ ਕੁੱਟ ਪਈ, ਮਾਰ ਪਈ, ਫਿਰ 84 ਲੱਖ ਜੂਨਾਂ 'ਚ ਭਟਕੇ, ਤੇ ਫਿਰ ਰੋਇਆਂ ਕੁਝ ਨਹੀਂ ਬਣਨਾ। ਮਹਾਰਾਜ ਕਹਿੰਦੇ ਹੁਣ ਚੇਤ ਜਾ। ਜਿਹੜੇ ਸਾਡੇ ਮਾਂ ਪਿਓ ਹੁੰਦੇ ਨੇ ਨਾ, ਜਿਹੜੇ ਰਸਤੇ ਉਹਨਾਂ ਨੇ ਦੇਖੇ ਨੇ, ਜੋ ਉਹਨਾਂ ਨੇ ਅਨੁਭਵ ਕੀਤਾ, ਉਹਨਾਂ ਦਾ ਬੜੀ ਉਚੇਚ ਹੁੰਦੀ ਹੈ। ਸਾਡਾ ਬੱਚਾ ਉਹ ਬਿਨਾਂ ਗਲਤੀ ਕਰੇ ਸਾਡੇ ਅਨੁਭਵ ਤੋਂ ਸਿੱਖ ਲੇ, ਸਾਡਾ ਬੱਚਾ ਉਹ ਗਲਤੀ ਨਾ ਕਰੇ, ਅਸੀਂ ਦੱਸ ਰਹੇ ਹਾਂ ਤੇ ਪਹਿਲੇ ਹੀ ਗਲਤੀ ਤੋਂ ਬਚ ਜਾਏ। ਮਾਂ ਪਿਓ ਦੀ ਇਹ ਉਚੇਚ ਹੁੰਦੀ ਹੈ। ਮਹਾਰਾਜ ਦੀ ਉਚੇਚ ਹੈ ਕਿ ਤੁਸੀਂ ਇਹ ਗਲਤੀ ਨਾ ਕਰੋ ਨਾਮ ਜਪਣ ਦੀ। ਮਹਾਰਾਜ ਨੂੰ ਤੇ ਪਤਾ ਕਿਹੜੇ ਰਸਤਿਆਂ ਤੇ ਜਾਣਾ ਹੈ, ਕਿਵੇਂ ਕੀ ਹੋਣਾ ਹੈ। ਮਹਾਰਾਜ ਸਾਨੂੰ ਸਮਝਾਣਾ ਕਰ ਰਹੇ ਨੇ ਕਿ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾ ਕੈ। ਇਹ ਜਿਹੜੀ ਸੁਖਮਨੀ ਸਾਹਿਬ ਦੀ ਨਾਮ ਰੂਪ ਬਾਣੀ ਹੈ, ਜੇ ਤੁਸੀਂ ਇਹਦਾ ਵੀ ਰੋਜ਼ ਦਾ ਨੇਮ ਬਣਾ ਲਓ, ਤੁਹਾਡੇ 24,000 ਸਵਾਸ ਸਫਲ ਨੇ। ਮਹਾਰਾਜ ਕਹਿ ਰਹੇ ਨੇ ਸਿਮਰੋ ਸਿਮਰ ਸਿਮਰ ਸੁਖ ਪਾਓ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਸਭ ਤੋਂ ਉੱਚਾ ਤਾਂ ਹੀ ਹੈ ਕਿਉਂਕਿ ਹਰ ਜਗ੍ਹਾ ਹੀ ਸਹਾਈ ਹੈ। ਜਿੱਥੇ ਲੇਖਾ ਮੰਗੀਐ ਤਿੱਥੇ ਦੇਹ ਜਾਤ ਨਾ ਜਾਏ, ਉੱਥੇ ਦੇਹ ਤੇ ਇਹ ਜਾਤ ਜਾਂਦੀ ਨਹੀਂ। ਮਹਾਰਾਜ ਕਹਿੰਦੇ ਜਿੱਥੇ ਲੇਖਾ ਦੇਣਾ ਪੈਂਦਾ।
ਫਿਰ ਸਰੀਰ ਨਹੀਂ ਜਾਂਦਾ ਤੇ ਫਿਰ ਸਰੀਰ ਦੇ ਸਾਥੀ ਕਿਵੇਂ ਜਾਣਗੇ? ਰੁਪਇਆ ਪੈਸਾ ਕੋਈ ਵੀ ਨਹੀਂ ਜਾਏਗਾ ਜਿਹਦੀ ਕਮਾਈ ਕਰ ਰਹੇ ਹਾਂ। ਉੱਥੇ ਕੌਣ ਜਾਏਗਾ? ਨਾਮ। ਉੱਥੇ ਹੋਏ ਸੱਚਾ ਨਿਸ਼ਾਨ, ਉੱਥੇ ਨਾਮ ਸਾਡਾ ਨਿਸ਼ਾਨ ਬਣੇਗਾ। ਉੱਥੇ ਫਿਰ ਜਿਹੜੇ ਸਾਡੇ ਸੱਜਣ ਸੇਈ ਮੈਂ ਨਾਲ ਚਲਦਿਆਂ ਨਾਲ ਦਿਸਣ, ਜਿੱਥੇ ਲੇਖਾ ਮੰਗੀਐ ਉੱਥੇ ਖੜੇ ਦਿਸਣ। ਉੱਥੇ ਫਿਰ ਇਹ ਗੁਰੂ ਸਾਹਿਬ ਸਾਡੇ ਨਾਲ ਖੜੇ ਦਿਸਣਗੇ ਜਿਨ੍ਹਾਂ ਨੇ ਸਾਨੂੰ ਨਾਮ ਦੀ ਦੀਕਸ਼ਾ ਦਿੱਤੀ ਹੈ। ਮਹਾਰਾਜ ਕਰਨ ਅਸੀਂ ਗੁਰੂ ਵਾਲੇ ਬਣੀਏ ਤੇ ਗੁਰੂ ਗੁਰੂ ਜਪੀਏ। ਹੋਈਆਂ ਬੇਅੰਤ ਭੁੱਲਾਂ ਬਖਸ਼ ਲੈਣੀਆਂ ਜੀ। ਬਾਣੀ ਹਿਰਦੇ ਵਿੱਚ ਵਸੇ, ਬਾਣੇ ਦੀ ਸਦਾ ਲਾਜ ਰਹੇ, ਜੂਲ ਤੇ ਨਿਸ਼ਾਨ ਰਹੇ, ਸੱਜ ਤੇ ਦੀਵਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।